ਜਦ ਮਾਰਟਿਨ ਲੂਥਰ ਖੜਾ ਹੋਇਆ ਤੇ ਉਸ ਸਮੇਂ ਯੁੱਗ ਕਿਹੜਾ ਚੱਲ ਰਿਹਾ ਸੀ? ਪੰਜਵਾਂ ਯੁੱਗ। ਪੰਜਵੇਂ ਯੁੱਗ ਦਾ ਨਾਮ ਕੀ ਹੈ? ਖੁੱਲ੍ਹ ਕੇ ਬੋਲੋ। ਔਰ ਸਾਰਦੀਸ ਦਾ ਮਤਲਬ ਹੈ ਮੁਰਦਾ। ਅਫਸੁਸ ਦਾ ਮਤਲਬ ਹੈ ਨਿਸ਼ਾਨਾ ਬਣਨਾ ਤੇ ਸੁਸਤ ਹੋ ਜਾਣਾ। ਅਗਲਾ ਯੁੱਗ ਕਿਹੜਾ ਆ? ਸਮੁਰਨਾ। ਸਮੁਰਨਾ ਦਾ ਮਤਲਬ ਹੈ ਕੌੜਾ। ਔਰ ਅਗਲਾ ਯੁੱਗ ਕਿਹੜਾ ਆ? ਪਰਗਮਮ। ਪਰਗਮਮ ਦਾ ਮਤਲਬ ਹੈ ਸ਼ਾਦੀਸ਼ੁਦਾ। ਕਲੀਸਿਆ ਨੇ ਆਪਣੀ ਕੁੱਖ ਵਿੱਚ ਤੀਸਰੇ ਯੁੱਗ 'ਚ ਕੌੜਾ ਬੀਜ ਲੈ ਲਿਆ ਸੀ, ਕਿਉਂਕਿ ਉਹਨੇ ਪਗਾਨਿਜ਼ਮ ਦੇ ਨਾਲ ਵਿਆਹ ਕਰਾ ਲਿਆ ਸੀ, ਰੋਮਨ ਕੈਥੋਲਿਕ ਦੇ ਨਾਲ ਕਲੀਸਿਆ ਦਾ ਵਿਆਹ ਹੋ ਗਿਆ ਸੀ। ਸੁਣੋ ਧਿਆਨ ਦੇ ਨਾਲ। ਉਸ ਤੋਂ ਬਾਅਦ ਹੈ ਥੁਆਤੀਰਾ। ਥੁਆਤੀਰਾ ਦਾ ਮਤਲਬ ਹੈ ਔਰਤ ਦੀ ਚੌਧਰ। ਔਰ ਉਸ ਤੋਂ ਬਾਅਦ ਸਾਰਦੀਸ ਹੈ। ਸਾਰਦੀਸ ਦਾ ਮਤਲਬ ਹੈ ਮੁਰਦਾ। ਇਹਦਾ ਮਤਲਬ ਪੰਜਵਾਂ ਯੁੱਗ ਜਦ ਸ਼ੁਰੂ ਹੁੰਦਾ ਆ ਤੇ ਉਹ ਆਲਰੇਡੀ ਮੁਰਦਾ ਸੀ। ਔਰ ਜਿਹਦੀ ਵਜ੍ਹਾ ਕਰਕੇ ਮਾਰਟਿਨ ਲੂਥਰ ਖੜਾ ਹੋਇਆ, ਉਹਨੇ 95 ਦੋਸ਼ ਪੱਤਰੀਆਂ ਕਲੀਸਿਆ ਦੇ ਚਰਚਾਂ ਦੇ ਉੱਤੇ ਲਿਖ ਕੇ ਲਾ ਦਿੱਤੀਆਂ ਕਿ ਇਹ ਗੱਲਾਂ ਬਾਈਬਲ ਤੋਂ ਉਲਟ ਹਨ, ਇਹ ਸਿੱਖਿਆਵਾਂ ਵਚਨ ਦੇ ਮੁਤਾਬਕ ਨਹੀਂ ਸਨ। ਔਰ ਉਸ ਸਮੇਂ ਲੋਕ ਪ੍ਰਭੂ ਭੋਜ ਦੀ ਟੇਬਲ ਤੇ ਜੋ ਐਲੀਮੈਂਟ ਰੱਖਦੇ ਸਨ, ਦਾਖਰਸ ਅਤੇ ਵੇਫਰ ਦੀ ਰੋਟੀ, ਉਹਨੂੰ ਹੀ ਯੀਸ਼ੂ ਮੰਨਦੇ ਸੀ, ਉਹਨੂੰ ਹੀ ਦੇਹਧਾਰੀ ਮੰਨਦੇ ਸੀ। ਵਚਨ ਇੱਕ ਸਾਈਡ ਤੇ ਸੀ, ਬਸ ਉਹਨਾਂ ਐਲੀਮੈਂਟਸ ਦੀ ਵਰਸ਼ਿਪ ਹੁੰਦੀ ਸੀ। ਅਤੇ ਮਾਰਟਿਨ ਲੂਥਰ ਨੇ ਉਹਨਾਂ ਨੂੰ ਸਾਈਡ ਤੇ ਕੀਤਾ ਅਤੇ ਚਿੱਲਾ ਕੇ ਪ੍ਰਚਾਰ ਕੀਤਾ ਕਿ ਧਰਮੀ ਜਨ ਨਿਹਚਾ ਨਾਲ ਜੀਵੇਗਾ। ਔਰ ਇਸ ਲਾਈਨ ਨੇ, ਮੇਰੀਓ ਭੈਣੋ, ਇਸ ਲਾਈਨ ਨੇ, ਐਨੀ ਕੁ ਨੇ ਇੱਕ ਯੁੱਗ ਸ਼ੁਰੂ ਕੀਤਾ। ਇਸ ਲਾਈਨ ਨੇ ਯੁੱਗ ਸ਼ੁਰੂ ਕੀਤਾ ਔਰ ਉਸ ਯੁੱਗ ਨੂੰ ਕਹਿੰਦੇ ਆ ਰੈਸਟੋਰੇਸ਼ਨ। ਇਸ ਲਾਈਨ ਨੇ ਕੀ ਕੀਤਾ? ਬੋਲੋ, ਬੋਲੋ। ਰੈਸਟੋਰੇਸ਼ਨ। ਕੋਈ ਟਰਾਂਸਲੇਟ ਕਰ ਦੇਵੇ, ਬਹਾਲੀ। ਇਸ ਲਾਈਨ ਨੇ ਕੀ ਕੀਤਾ ਮੇਰੀਓ ਭੈਣੋ? ਬਹਾਲੀ ਸ਼ੁਰੂ ਕੀਤੀ। ਇਸ ਲਾਈਨ ਨੇ ਬਹਾਲੀ ਸ਼ੁਰੂ ਕੀਤੀ ਅਤੇ ਇਹ ਜੋ 14 ਸਾਲ ਦਾ ਹਨੇਰ ਸੀ, ਕਿਸੇ ਨੂੰ ਦੂਰ ਤੱਕ ਦਿਖ ਰਿਹਾ ਹੈ? ਇਹ ਜੋ 14 ਸਾਲ ਦਾ, 914 ਸਾਲ ਦਾ ਹਨੇਰ ਕਾਲ ਸੀ, ਇਸ ਦਾ ਐਂਡ ਕਰ ਦਿੱਤਾ। ਇੰਨੀ ਪਾਵਰ ਆ ਇਸ ਲਾਈਨ ਦੇ ਅੰਦਰ ਕਿ ਧਰਮੀ ਨਿਹਚਾ ਤੋਂ ਜੀਵੇਗਾ। ਇਹ ਹਨੇਰ ਕਾਲ ਦਾ ਐਂਡ ਕਰਦੀ ਹੈ ਤੇ ਬਹਾਲੀ ਦੀ।